Voice of Punjab ਤੁਹਾਡਾ ਸਵਾਗਤ ਹੈ। ਮੈਂ ਹਾਂ ਪਰਮਜੀਤ ਸਿੰਘ ਰੰਗਪੁਰੀ। Punjab ਦੀ ਗੱਲ ਕਰੀਏ ਤੇ ਲਗਭਗ ਪਿਛਲੇ ਵੀਹ ਦਿਨਾਂ ਤੋਂ ਇਹ ਹੜ੍ਹਾਂ ਦੀ ਚਪੇਟ 'ਚ ਹੈ। ਖਾਸ ਕਰਕੇ ਜੇ ਗੱਲ ਸੁਲਤਾਨਪੁਰ ਲੋਧੀ ਦੀ ਕਰੀਏ ਤਾਂ ਮੇਰੇ ਪਿੱਛੇ ਜਿਹੜੇ ਤੁਸੀਂ ਇਲਾਕਾ ਦੇਖ ਰਹੇ ਹੋ, ਬਹੁਪੁਰ ਦੇ ਇਲਾਕਾ ਹੈ ਤੇ ਇੱਥੇ ਲਗਭਗ ਜੋ ਦੱਸਿਆ ਜਾ ਰਿਹਾ ਸੋਲਾਂ ਪਿੰਡ ਹੈ, ਜਿਨ੍ਹਾਂ ਦੇ ਵਿੱਚੋਂ ਲਗਭਗ ਅੱਠ ਪਿੰਡਾਂ ਦੇ ਵਿੱਚ ਰਿਹਾਇਸ਼ ਵੀ ਹੈ, ਜਿਨ੍ਹਾਂ ਦੇ ਘਰ ਡੁੱਬ ਚੁੱਕੇ ਨੇ। ਇਹਨੂੰ ਲੈ ਕੇ ਪੂਰੇ Punjab ਵੱਲੋਂ ਇੱਥੇ ਸੇਵਾਵਾਂ ਭੇਜੀਆਂ ਜਾ ਰਹੀਆਂ। ਇੱਥੇ ਕਿਸੇ ਵੀ ਧਰਮ ਨੂੰ ਇਹ ਨਹੀਂ ਦੇਖਿਆ ਜਾ ਰਿਹਾ ਕਿ ਕੋਈ ਧਰਮ ਅਲੱਗ ਹੈ, ਭਾਵੇਂ ਉੱਥੇ ਹਿੰਦੂ ਹੈ, ਮੁਸਲਮਾਨ ਹੈ, ਹਰ ਇੱਥੇ ਕੋਸ਼ਿਸ਼ ਕਰ ਰਿਹਾ ਕਿ ਆਪਣੀ ਸੇਵਾ ਭੇਜ ਸਕੇ। ਤੇ ਮੇਰੇ ਨਾਲ ਅੱਜ ਮੌਜੂਦ ਹੈ ਜਲੰਧਰ ਤੋਂ ਮਾਈਨੋਰਿਟੀ ਕਮਿਸ਼ਨ ਦੇ ਮੈਂਬਰ, ਜਿਹੜੇ ਸੇਵਾ ਲੈ ਕੇ ਆਏ। ਅਸੀਂ ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ, ਇਹਨਾਂ ਨੂੰ ਪੁੱਛ ਲੈਂਦੇ ਕਿ ਇੱਥੇ ਕਿਹੜੀਆਂ ਸੇਵਾਵਾਂ ਲੈ ਕੇ ਆਏ, ਕੀ ਕੀ ਚੀਜ਼ਾਂ ਲੈ ਕੇ ਆਏ। ਜੀ, ਤੁਹਾਡਾ ਨਾਮ?
Nasir Salmani, former minority commission member, Punjab ਸਰਕਾਰ। ਅੱਜ ਜਿੱਦਾਂ ਅਸੀਂ ਆਪਣੇ ਪੂਰੇ ਸ- ਮੁਸਲਿਮ ਭਾਈਚਾਰੇ ਜਥੇਬੰਦੀ ਵੱਲੋਂ ਅਸੀਂ ਜਿੱਦਾਂ ਸਾਨੂੰ ਪਤਾ ਲੱਗਾ ਸੁਲਤਾਨਪੁਰ ਲੋਧੀ ਵਿੱਚ ਬਾਹੋ ਪਿੰਡ ਵਿੱਚ ਬਹੁਤ ਜ਼ਿਆਦਾ ਹੜ੍ਹ ਦਾ ਪਾਣੀ ਆਇਆ ਹੈ। ਜਿੱਦਾਂ ਕਿ ਅਸੀਂ ਦੇਖਿਆ, ਇੱਥੇ ਸਾਰੇ ਸੰਗਤਾਂ, ਸਾਰੇ ਭਰਾ ਇੱਥੇ ਲੈ ਕੇ ਆਏ ਰਾਸ਼ਨ। ਅਸੀਂ ਵੀ ਇੱਥੇ ਆਟਾ, ਬ੍ਰੈਡ ਵਗੈਰਾ, ਰਸ ਵਗੈਰਾ, ਫੈਨ ਵਗੈਰਾ, ਜੋ ਵੀ ਰੋਜ਼ ਦੀ ਨੀਡ ਦੇ ਜੋ ਸਮਾਨ ਆਪਾਂ ਲੈ ਕੇ ਆਏ ਹਾਂ। ਤੇ ਸਾਰੇ ਭਰਾਵਾਂ ਨੂੰ ਮੇਰੀ ਇੱਕ ਇਹ ਵੀ ਬੇਨਤੀ ਹੈ, ਜਿੱਦਾਂ ਕਿ ਉਹ ਹਫਤੇ ਬਾਅਦ ਇੱਥੋਂ ਪਤਾ ਵੀ ਕਰ ਲੈਣ ਕਿ ਇੱਥੇ ਕੀ ਕੀ ਚੀਜ਼ ਦੀ ਲੋੜ ਹੈਗੀ ਹੈ, ਕਿਉਂਕਿ ਆਉਣ ਵਾਲੇ ਹਫਤੇ ਦਸ ਦਿਨ 'ਚ ਇੱਥੇ ਪਾਣੀ ਥੋੜ੍ਹਾ ਲੱਥਣਾ ਸ਼ੁਰੂ ਹੋਏ ਨਾ, ਫਿਰ ਇੱਥੇ ਸਾਨੂੰ ਬੋਰੀਆਂ ਦੀ ਲੋੜ ਪੈਣੀ ਹੈ, ਡੀਜ਼ਲ ਦੀ ਇੱਥੇ ਲੋੜ ਪੈਣੀ ਲੋਕਾਂ ਨੂੰ, ਕਿਉਂਕਿ ਇੱਥੇ ਟਰੈਕਟਰ ਲੱਗ ਜਾਣੇ, ਟਰੈਕਟਰਾਂ 'ਚ ਡੀਜ਼ਲ ਦੀ ਲੋੜ ਪੈਣੀ ਹੈ। ਜਿਨ੍ਹਾਂ ਕੋਲ ਭਰਾਵਾਂ ਕੋਲ ਟਰੈਕਟਰ ਹੈਗੇ ਨੇ, ਉਹ ਟਰੈਕਟਰ ਲੈ ਕੇ ਆਉਣ, ਤੇ ਜਿਨ੍ਹਾਂ ਕੋਲ ਡੀਜ਼ਲ ਆ, ਉਹ ਡੀਜ਼ਲ ਲਿਆ ਕੇ, ਤੇ ਜਿਹਦੇ ਕਿ ਕਿ ਬੋਰੀਆਂ ਲਿਆ ਕੇ ਇੱਥੇ, ਕਿਉਂਕਿ ਆਟ ਉਹ 'ਚ ਮਿੱਟੀ ਭਰ ਕੇ ਸਾਨੂੰ ਇੱਥੇ ਬੰਨ ਲਾਉਣ ਦੀ ਬਾਅਦ 'ਚ ਲੋੜ ਪੈਣੀ ਹੈ।
ਤੁਸੀਂ ਉੱਧਰ ਜਾਓਗੇ ਕਿਵੇਂ ਹੁਣ?
ਇਹ ਕਿ ਜੋ ਵੀ ਇੱਥੇ ਜਿਹਨੇ ਗਰੀਬ ਭਾਈਚਾਰਾ ਵਾ, ਉਹ ਅੰਦਰ ਜਿੱਦਾਂ ਪਿੰਡਾਂ 'ਚ ਜਿੱਦਾਂ ਉਹਨਾਂ ਦਾ ਘਰ ਢਹਿ ਗਿਆ, ਜਿਹੜਾ ਵੀ ਭਰਾ ਹੋ ਸਕੇ ਉਹਨਾਂ ਨੂੰ ਇੱਟਾਂ ਦੇ ਦੇਵੇ, ਕੋਈ ਸੀਮਟ ਦੇ ਦੇਵੇ।
ਜਾਓਗੇ ਕਿੱਦਾਂ ਹੁਣ? ਕਿੰਨੇ ਕੁ ਪਰਿਵਾਰ?
ਜੇ ਕਿਸੇ ਨੂੰ ਮੱਝ ਦੀ ਲੋੜ ਹੈ ਤੇ ਉਹ ਸਾਰੇ ਦੋ ਚਾਰ ਭਰਾ, ਦਸ ਭਰਾ ਇਕੱਠੇ ਹੋ ਕੇ ਮੱਝ ਦਵਾ ਦੇਣ। ਜੇ ਕਿ ਜਿਹੜਾ ਜਿਹੜਾ ਸਾਡਾ Punjab ਆ ਖੁਸ਼ਹਾਲ ਹੈਗਾ ਸੀ, ਇਹ ਫਿਰ ਦੁਬਾਰਾ ਆਪਾਂ ਇੱਕ ਦੋ ਮਹੀਨੇ 'ਚ ਇਹਨੂੰ ਖੁਸ਼ਹਾਲ ਕਰ ਦਈਏ।
ਨਾਸਿਰ ਜੀ, ਆਮ ਤੌਰ ਤੇ ਗੱਲ ਕੀਤੀ ਜਾਂਦੀ ਹੈ ਜਦੋਂ ਨਾ ਸਮਾਨਿਆ ਸਥਿਤੀ ਹੁੰਦੀ ਹੈ, ਆਮ ਸਥਿਤੀ ਹੁੰਦੀ ਹੈ, ਉਦੋਂ ਫਿਰਕੂ ਦੇ ਬੰ- ਦੇ ਵਿੱਚ ਆਪਾਂ ਨੂੰ ਪਾ ਦਿੱਤਾ, ਫਿਰਕੂ ਪ੍ਰਸਤੀ ਪਾ ਦਿੰਦਾ, ਇਹ ਧਰਮ ਹੈ, ਇਹ ਧਰਮ ਹੈ। ਤੁਸੀਂ ਕੋਈ ਧਰਮ ਨਹੀਂ ਦੇਖਿਆ, ਇੱਥੇ ਆਏ ਹੋ, ਭਾਵੇਂ ਇੱਥੇ ਕੋਈ ਸਿੱਖ ਹੈ, ਭਾਵੇਂ ਮੁਸਲਮਾਨ ਹੈ, ਭਾਵੇਂ ਹਿੰਦੂ ਹੈ, ਉਸ ਨੂੰ ਸੇਵਾ ਦੇ ਰਹੇ ਹੋ। ਆਮ ਤੌਰ ਤੇ ਇਦਾਂ ਨਹੀਂ ਹੁੰਦਾ ਕਿ ਇਹ ਕੀ ਲੱਗਦਾ ਤੁਹਾਨੂੰ, ਕਿਉਂ ਨਹੀਂ ਹੁੰਦਾ?
ਭਾਜੀ ਦੇਖੋ, ਸਾਰੇ ਧਰਮਾਂ 'ਚ ਹਰ ਤਰ੍ਹਾਂ ਦੇ ਬੰਦੇ ਹੁੰਦੇ, ਆਪਾਂ ਕਿਸੇ ਨੂੰ ਨਾ ਮਾੜਾ ਕਹੀਏ ਨਾ ਚੰਗਾ ਕਹੀਏ। ਦੇਖੋ, ਜਿਨ੍ਹਾਂ ਨੇ ਇੱਥੇ ਸ਼ਰਧਾ ਹੈਗੀ ਸੀ, ਉਹ ਸਭ ਹਿੰਦੂ, ਮੁਸਲਿਮ, ਸਿੱਖ, ਈਸਾਈ ਸਭ ਇੱਥੇ ਆਏ ਹੋਏ। ਜਿਨ੍ਹਾਂ ਜਿਨ੍ਹਾਂ ਨੇ ਸ਼ਰਧਾ, ਜਿਨ੍ਹਾਂ ਨੂੰ ਲੱਗਾ ਕਿ ਸਾਡੇ Punjabi ਭਰਾ ਹੈਗੇ ਨੇ, ਭੈਣਾਂ ਹੈਗੀਆਂ ਨੇ, ਆਪਣੀ ਮਾਤਾਵਾਂ ਹੈਗੀਆਂ ਨੇ, ਉਹਨਾਂ ਨੂੰ ਨੀਡ ਹੈਗੀ ਹੈ, ਉਹ ਸਭ ਬੰਦੇ ਇੱਥੇ ਪਹੁੰਚੇ ਨੇ। ਆਪਾਂ ਜਿੱਦਾਂ ਜਲੰਧਰ ਤੋਂ ਆਏ ਆ, ਸਾਰੇ ਆਲੇ ਦੁਆਲੇ ਤੋਂ ਸਭ ਬੰਦੇ ਦੂਰ ਤੋਂ ਵੀ ਆ ਰਹੇ ਨੇ। ਤੇ ਜਿੱਦਾਂ ਹਜੇ ਸਾਨੂੰ ਪਤਾ ਲੱਗਾ ਪਠਾਨਕੋਟ ਤੋਂ ਵੀ ਬਹੁਤ ਜ਼ਿਆਦਾ ਪਾਣੀ ਆ ਗਿਆ, ਇੱਕ ਹਜ਼ਾਰ ਤੋਂ ਉੱਪਰ ਲਗਭਗ ਪਿੰਡ ਸਾਡੇ Punjab ਦੇ ਡੁੱਬ ਗਏ ਨੇ।
ਜੀ
ਸਾਰੇ ਭਰਾਵਾਂ ਨੂੰ ਇਹੀ ਬੇਨਤੀ ਹੈ ਕਿ ਸਾਰੇ ਹਰ ਪਾਸੇ ਜਾ ਕੇ ਥੋੜ੍ਹਾ ਦੇਖਣ, ਥੋੜ੍ਹਾ ਥੋੜ੍ਹਾ ਸਾਰੇ 'ਚ ਦੇਣ, ਕਿ ਜਿੱਥੇ ਕਿ ਸਾਰੇ ਭਰਾ ਆਪਣੇ ਦੁਬਾਰਾ ਤੋਂ ਵੈਲ ਸੈਟਲਡ ਹੋ ਸਕਣ।
ਜੀ, ਬਹੁਤ ਮਿਹਰਬਾਨੀ। ਸੋ ਤੁਸੀਂ ਇਹ ਦੇਖ ਰਹੇ ਹੋ ਕਿ ਜਲੰਧਰ ਤੋਂ ਮੁਸਲਿਮ ਭਾਈਚਾਰਾ ਇੱਥੇ ਹੜ੍ਹ ਪੀੜਤਾਂ ਲਈ ਸਮਾਨ ਲੈ ਕੇ ਆਇਆ। ਸੋ ਤਸਵੀਰਾਂ ਇੱਕ ਵਾਰ ਫਿਰ ਤੋਂ ਦਿਖਾ ਦੇਣਾ ਚਾਹੁੰਦੇ ਹਾਂ। ਇੱਥੇ ਲਗਾਤਾਰ ਰਾਸ਼ਨ ਮੁਹੱਈਆ ਕਰਾਇਆ ਜਾ ਰਿਹਾ ਹੈ, ਭਾਵੇਂ ਉਹ ਕਿਸੇ ਵੀ ਧਰਮ ਦਾ ਬੰਦਾ ਹੋਵੇ, ਕਿਸੇ ਵੀ ਜਾਤ ਦਾ ਹੋਵੇ, ਇੱਥੇ ਉਹ ਨਹੀਂ ਦੇਖਿਆ ਜਾ ਰਿਹਾ। ਇੱਥੇ ਸਿਰਫ ਇੱਕੋ ਹੀ ਗੱਲ ਕੀਤੀ ਜਾ ਰਹੀ, ਮਾਨਵਤਾ ਦੀ। ਸੋ ਇਹ ਤਸਵੀਰਾਂ ਨੇ। ਅਸੀਂ ਇਹੀ ਵਾਇਸ ਆਫ Punjab ਦੇ ਮਾਧਿਅਮ ਰਾਹੀਂ ਅਪੀਲ ਕਰਦੇ ਹਾਂ ਪ੍ਰਮਾਤਮਾ ਅੱਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਜਿਹੇ ਹਾਲਾਤ ਨਾ ਬਣਨ ਤੇ ਜਲਦ ਤੋਂ ਜਲਦ ਇਹ ਜੋ ਪਾਣੀ ਹੈ ਥੱਲੇ ਉਤਰ ਜਾਵੇ, ਤਾਂ ਕਿ ਇੱਥੋਂ ਦੇ ਲੋਕ ਆਪਣਾ ਆਮ ਜਨਜੀਵਨ ਵਿਵਸਥ ਕਰ ਸਕਣ। ਕੈਮਰਾਮੈਨ ਪ੍ਰਥਮ ਨਾਲ ਪਰਮਜੀਤ ਸਿੰਘ ਰੰਗਪੁਰੀ, ਸੁਲਤਾਨਪੁਰ ਲੋਧੀ।